Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। Punjab ਯੂਨੀਵਰਸਿਟੀ ਦੇ ਵਿੱਚ ਜਿਹੜੇ ਕਿ ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਸੈਨੇਟ ਚੋਣਾਂ ਨੂੰ ਲੈ ਕੇ ਇਹ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਦੱਸਣਯੋਗ ਹੈ ਕਿ ਇੰਨੇ ਦਿਨਾਂ ਤੋਂ ਚੱਲ ਰਹੇ ਧਰਨੇ ਤੋਂ ਬਾਅਦ, ਪ੍ਰੋਟੈਸਟ ਕਰਨ ਤੋਂ ਬਾਅਦ ਵਿਦਿਆਰਥੀਆਂ ਦੀ ਇੱਕ ਵੱਡੀ ਜਿੱਤ ਜਿਹੜੀ ਦਰਜ ਕੀਤੀ ਗਈ ਹੈ। ਚੋਣਾਂ ਨੂੰ ਜਿਹੜੀ ਕਿ ਮਨਜ਼ੂਰੀ ਮਿਲ ਚੁੱਕੀ ਹੈ। Punjab ਸੈਨੇਟ ਚੋਣਾਂ ਨੂੰ ਲੈ ਕੇ ਵੱਡੀ ਖਬਰ ਹੈ ਤੇ ਉਪ ਰਾਸ਼ਟਰਪਤੀ ਨੇ ਪੀਯੂ ਸੈਨੇਟ ਚੋਣਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜੀ ਹਾਂ, Punjab ਯੂਨੀਵਰਸਿਟੀ ਦੇ ਚਾਂਸਲਰ ਤੇ ਉਪ ਰਾਸ਼ਟਰਪਤੀ ਦਫ਼ਤਰ ਨੇ ਸੈਨੇਟ ਚੋਣਾਂ ਦੀਆਂ ਤਰੀਕਾਂ ਨੂੰ ਮਨਜ਼ੂਰੀ ਦਿੰਦੇ ਹੋਏ ਇੱਕ ਨੋਟੀਫਿਕੇਸ਼ਨ ਜਿਹੜਾ ਕਿ ਜਾਰੀ ਕਰ ਦਿੱਤਾ ਹੈ। ਜ਼ਿਕਰਯੋਗ ਇੱਥੇ ਇਹ ਹੈ ਕਿ ਪੀਯੂ ਚੰਡੀਗੜ੍ਹ ਬਚਾਓ ਮੋਰਚਾ ਪਿਛਲੇ ਪੱਚੀ ਦਿਨਾਂ ਤੋਂ ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਮੰਗ ਨੂੰ ਲੈ ਕੇ ਯੂਨੀਵਰਸਿਟੀ ਵਿੱਚ ਧਰਨਾ ਦੇ ਰਿਹਾ ਸੀ ਤੇ ਇਸ ਦੌਰਾਨ Punjab ਦੀਆਂ ਕਈ ਜਥੇਬੰਦੀਆਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਈਆਂ ਅਤੇ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰਨ ਦਾ ਸੱਦਾ ਵੀ ਦਿੱਤਾ ਗਿਆ ਸੀ। ਤਿੰਨ ਦਸੰਬਰ ਨੂੰ Punjab ਦੇ ਸਾਰੇ ਭਾਜਪਾ ਦਫ਼ਤਰਾਂ ਦਾ ਘਿਰਾਓ ਕਰਨ ਦੀ ਵੀ ਚੇਤਾਵਨੀ ਦਿੱਤੀ ਗਈ ਸੀ। ਪਰ ਦੱਸ ਦਿੰਦੇ ਹਾਂ ਕਿ ਇਸੇ ਵਿਚਾਲੇ ਇਹ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆਉਂਦੀ ਹੈ, ਜਿੱਥੇ ਵਿਦਿਆਰਥੀਆਂ ਦੀ ਵੱਡੀ ਜਿੱਤ ਜਿਹੜੀ ਕਿ ਹੋਈ ਹੈ।
ਸੀਗੀ ਫਤਿਹ ਅਨੰਦਪੁਰ ਵਾਸੀਆਂ ਦੀ ਹੋਈ ਆ। ਸਾਡੀ ਲੜਾਈ ਸਿਰਫ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਨਹੀਂ ਸੀ, ਸਾਡੀ ਲੜਾਈ ਇੰਡੀਅਨ ਸਟੇਟ ਨਾਲ ਸੀਗੀ। ਉਹ ਇੰਡੀਅਨ ਸਟੇਟ ਜਿਹੜੀ ਪਿਛਲੇ ਪਝੱਤਰ ਸਾਲਾਂ ਤੋਂ ਹਿੰਦੁਸਤਾਨ ਦੇ ਵਿੱਚ ਜਿਹੜੇ ਫੈਡਰਲ ਰਾਈਟਸ ਆ, ਉਹ ਸਾਡੇ ਤੋਂ ਖੋਹ ਕੇ ਸਾਡਾ ਕੇਂਦਰੀਕਰਨ ਕਰ ਰਹੀ ਆ, ਸੂਬਿਆਂ ਦੇ ਹੱਕ ਖੋਹ ਰਹੀ ਆ, ਸੂਬਿਆਂ ਦਾ ਕੇਂਦਰੀਕਰਨ ਹੋ ਰਿਹਾ। ਸਾਡੀ ਅੱਜ ਜਿੱਤ ਹੋਈ ਆ। ਅਗਲਾ ਜਿਹੜਾ ਸਾਡਾ ਨਿਸ਼ਾਨਾ ਹੋਊਗਾ, ਅਸੀਂ ਚੰਡੀਗੜ੍ਹ ਸ਼ਹਿਰ ਤੇ ਹੱਕ ਰੱਖਾਂਗੇ। Punjab ਯੂਨੀਵਰਸਿਟੀ।
ਇੱਕ ਬੇਨਤੀ ਲਾਸਟ ਇੱਕ ਬੇਨਤੀ ਕਰਨੀ ਚਾਹੁੰਦਾ। ਤੁਹਾਡਾ ਸਾਰਿਆਂ ਦਾ, ਜਥੇਬੰਦੀਆਂ ਦਾ, ਸਾਰੇ ਬੰਦਿਆਂ ਦਾ ਧੰਨਵਾਦ ਆ, ਪਰ ਜਿਹੜੇ ਪਰਚੇ ਹੋਏ ਨੇ ਨਾ ਹੁਣ, ਉਹ ਵੀ ਆਪਾਂ ਉਹ ਵੀ ਲੜਾਈ ਵਿੱਢ ਲਈ ਹੈ ਕਿ ਉਹ ਵੀ ਪਰਚੇ ਜਿੱਦਾਂ ਇਹ ਹੋ ਗਿਆ ਤੇ ਪਰਚੇ ਚੰਗਾ।
ਉਹ ਗੱਲ ਹੋ ਗਈ, ਉਹ ਗੱਲ ਹੋ ਗਈ।
ਤੇ ਉਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲਿਆਂ ਦਾ।
ਨਾ ਪਰਚਿਆਂ ਤੋਂ ਪਹਿਲਾਂ ਡਰੇ ਹਾਂ, ਨਾ ਪਰਚਿਆਂ ਤੋਂ ਹੁਣ ਡਰਾਂਗੇ। ਅੱਗੇ ਵੀ ਸਾਡੇ ਦੋ ਬੰਦਿਆਂ ਦੇ, ਦੋ ਮੁੰਡਿਆਂ ਦੇ ਪਰਚੇ ਆਇਆ ਸਹੀ ਵਾਲੇ ਦੇ, ਨਾ ਡਰੇ ਹਾਂ, ਨਾ ਪਰਚਿਆਂ ਤੋਂ ਡਰਾਂਗੇ। ਕਰਨੀ।
ਸ਼ਡਿਊਲ ਆ ਗਿਆ। ਇਸ ਤੋਂ ਅਗਲੀ ਲੜਾਈ ਜਿਹਦੇ ਵਿੱਚ ਸਟੇਟ ਯੂਨੀਵਰਸਿਟੀ ਵੱਲ Punjab ਯੂਨੀਵਰਸਿਟੀ ਨੂੰ ਵਧਾਉਣਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਤੇ ਦਾਅਵੇ ਦੀ ਗੱਲ ਨੂੰ ਅਸੀਂ ਜ਼ਰੂਰ ਮਜ਼ਬੂਤ ਕਰਾਂਗੇ। ਬੋਲੇ।
ਸਰਕਾਰਾਂ ਨੂੰ ਅੱਜ ਭਰਮ ਨੇ, ਜਿਹੜੀਆਂ ਸਰਕਾਰਾਂ ਨੂੰ ਅੱਜ ਭਰਮ ਨੇ ਵੀ ਨੌਜਵਾਨ ਲੋਕ, ਸਰਕਾਰਾਂ ਨੂੰ ਅੱਜ ਭਰਮ ਨੇ ਵੀ ਕਿਰਤੀ ਲੋਕ ਅੱਜ ਸੁੱਤੇ ਹੋਏ ਨੇ ਵੀ ਉਹਨਾਂ ਨੂੰ ਆਪਣੇ ਹੱਕਾਂ ਦੀ ਅੱਜ ਪਛਾਣ ਨਹੀਂ ਹੈ। ਤੇ ਇਹ ਉਹਨਾਂ ਸਰਕਾਰਾਂ ਦੀ ਅੱਖਾਂ ਖੋਲਣ ਲਈ ਸੰਘਰਸ਼ ਸੀਗਾ ਵੀ ਲੋਕ ਜਦੋਂ ਜਦੋਂ ਤੁਸੀਂ ਹੱਕ ਦੱਬੋਗੇ, ਲੋਕ ਤੁਹਾਡੇ ਅੱਗੇ ਆ ਕੇ ਖੜਨਗੇ, ਤੁਹਾਡੇ ਨੱਕ ਵਿੱਚ ਦਮ ਕਰਨਗੇ, ਤੁਹਾਡੀਆਂ ਧੌਣ ਵਿੱਚ ਕਿੱਲਾਂ ਕੱਢਣਗੇ। ਇਸ ਕਰਕੇ ਇਹ ਸੰਘਰਸ਼ ਅੱਜ ਇੱਕ ਵੱਡੀ ਮਿਸਾਲ ਬਣਦੀ ਹੈ ਵੀ ਲੋਕਾਂ ਦਾ ਏਕਾ ਮੋਦੀ ਸਰਕਾਰ ਨੂੰ ਕਿਵੇਂ ਝੁਕਾਉਂਦਾ ਹੈ। ਤੁਸੀਂ ਦੇਖੋ, ਪਿਛਲੇ ਸਮਿਆਂ ਦੇ ਵਿੱਚ ਸਰਕਾਰ ਨੇ ਯੂਏਪੀਏ ਵਰਗੇ ਕਾਨੂੰਨ ਮੜ ਕੇ ਕਿੰਨੇ ਸਾਰੇ ਵਿਦਿਆਰਥੀਆਂ ਨੂੰ, ਪੱਤਰਕਾਰਾਂ ਨੂੰ ਜੇਲ੍ਹੀਂ ਡੱਕਿਆ, ਸਿਰਫ ਇਸ ਕਰਕੇ ਵੀ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਹੈ। ਉਹਨਾਂ ਸਰਕਾਰਾਂ ਨੂੰ ਜੋ ਲਗਾਤਾਰ ਲੋਕਾਂ ਨੂੰ ਲੁੱਟ ਕੇ ਸਿਰਫ ਕੁਝ ਥੋੜੇ ਲੋਕਾਂ ਲਈ ਕੰਮ ਕਰਦੇ ਨੇ, ਅਮੀਰਾਂ ਨੂੰ ਹੋਰ ਅਮੀਰ ਬਣਾਉਂਦੇ ਨੇ ਤੇ ਵਿਦਿਆਰਥੀ, ਕਿਰਤੀ ਲੋਕਾਂ, ਮਜ਼ਦੂਰਾਂ ਦੇ ਹੱਕਾਂ ਨੂੰ ਲੁੱਟ ਰਹੇ ਨੇ ਲਗਾਤਾਰ, ਉਹਨਾਂ ਸਰਕਾਰਾਂ ਨੂੰ ਵੰਗਾਰ ਹੈ, ਲਲਕਾਰ ਹੈ ਕਿ ਵੀ ਅੱਜ ਜਿਹੜੀ ਅਗਲੀ ਪੀੜ੍ਹੀ ਆ ਰਹੀ ਹੈ, ਜਿਹੜੇ ਕਿਰਤੀ ਲੋਕ ਨੇ, ਉਹਨਾਂ ਦੇ ਏਕੇ ਨੇ ਤੁਹਾਡੀ ਧੌਣ ਵਿੱਚ ਕਿੱਲਾ ਕੱਢਣਾ ਹੈ। ਉਹਨਾਂ ਨੇ ਤੁਹਾਡੀਆਂ ਕੁਰਸੀਆਂ ਕੰਬਣ ਲਾਈਆਂ ਨੇ ਪਹਿਲਾਂ ਵੀ ਤੇ ਹੁਣ ਵੀ ਲਾਈਆਂ ਨੇ।
ਤਾਂ ਤਸਵੀਰਾਂ 'ਚ ਵੀ ਤੁਸੀਂ ਜਿਵੇਂ ਕਿ ਵੇਖ ਸਕਦੇ ਹੋ ਕਿ ਪਟਾਕੇ ਵੀ ਚਲਾਏ ਗਏ ਨੇ, ਮਾਰਚ ਪਾਸਟ ਵੀ ਜਿਹੜੀ ਕੱਢੀ ਗਈ ਹੈ ਵਿਦਿਆਰਥੀਆਂ ਦੇ ਵੱਲੋਂ। ਪੂਰੇ ਖੁਸ਼ੀ ਦਾ ਮਾਹੌਲ ਜਿਹੜਾ ਕਿ ਉੱਥੇ Punjab ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵਿੱਚ ਜਿਹੜਾ ਕਿ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਇੰਨੇ ਦਿਨਾਂ ਦੇ ਪ੍ਰੋਟੈਸਟ ਤੋਂ ਬਾਅਦ ਉਹਨਾਂ ਦੀ ਜਿਹੜੀ ਜਿੱਤ ਹੋਈ ਹੈ, ਉਹਨਾਂ ਦੇ ਹੱਕ ਦੀ ਜਿੱਤ ਹੋਈ ਹੈ। ਤਾਂ ਬਿਲਕੁਲ ਤਸਵੀਰਾਂ ਸਾਫ਼ ਤੌਰ ਤੇ ਉੱਥੋਂ ਨਜ਼ਰ ਆ ਰਹੀਆਂ ਨੇ। ਐਕਸਕਲੂਸਿਵ ਤਸਵੀਰਾਂ wishav warta ਦੇ ਵੱਲੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਇੱਕ ਤਰ੍ਹਾਂ ਦੇ ਨਾਲ ਜਸ਼ਨ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਉਹਨਾਂ ਦੀ ਸੱਚ ਦੀ ਲੜਾਈ, ਹੱਕ ਦੀ ਲੜਾਈ ਦੀ ਜਿਹੜੀ ਵੱਡੀ ਜਿੱਤ ਹੋਈ ਹੈ। ਚੋਣਾਂ ਨੂੰ ਲੈ ਕੇ ਜਿਹੜੀ ਕਿ ਮਨਜ਼ੂਰੀ, Punjab ਯੂਨੀਵਰਸਿਟੀ ਸੈਨੇਟ ਚੋਣਾਂ ਕਰਵਾਉਣ ਦੀ ਮਨਜ਼ੂਰੀ ਜਿਹੜੀ ਦਿੱਤੀ ਗਈ ਹੈ, ਤੇ ਇਸ ਦੇ ਵਿੱਚ ਵੱਖ-ਵੱਖ ਆਗੂਆਂ ਦੇ ਬਿਆਨ ਵੀ ਸਾਹਮਣੇ ਆਏ ਨੇ ਤੇ ਸਾਰਿਆਂ ਦੇ ਵੱਲੋਂ ਉਹਨਾਂ ਨੂੰ ਮੁਬਾਰਕਬਾਦ, ਵਧਾਈਆਂ ਵੀ ਦਿੱਤੀਆਂ ਗਈਆਂ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਦੱਸ ਦਿੰਦੇ ਹਾਂ ਕਿ Punjab ਕੈਬਨਿਟ ਦੀ ਅਹਿਮ ਮੀਟਿੰਗ ਜਿਹੜੀ ਅੱਜ ਬੁਲਾਈ ਗਈ ਹੈ। ਸ਼ੁੱਕਰਵਾਰ ਯਾਨੀ ਕਿ ਅੱਜ ਅਠਾਈ ਨਵੰਬਰ ਨੂੰ Punjab ਕੈਬਨਿਟ ਦੀ ਅਹਿਮ ਮੀਟਿੰਗ ਸੱਦੀ ਗਈ ਹੈ ਤੇ ਇਹ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਤੇ ਬੁਲਾਈ ਗਈ ਹੈ ਤੇ ਜਾਣਕਾਰੀ ਅਨੁਸਾਰ ਇਹ ਮੀਟਿੰਗ ਸਵੇਰੇ ਸਾਢੇ ਗਿਆਰਾਂ ਵਜੇ ਸੱਦੀ ਗਈ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਇਸ ਦੌਰਾਨ ਸਰਕਾਰ ਕਈ ਅਹਿਮ ਏਜੰਡਿਆਂ ਤੇ ਮੋਹਰ ਲਗਾ ਸਕਦੀ ਹੈ ਅਤੇ ਸੂਬੇ ਦੇ ਹਿੱਤ ਵਿੱਚ ਕੋਈ ਵੱਡਾ ਫੈਸਲਾ ਵੀ ਜਿਹੜਾ ਲਿਆ ਜਾ ਸਕਦਾ ਹੈ। ਤੇ ਉਧਰ ਹੀ ਵਿੱਤ ਮੰਤਰੀ harpal ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਕੁਝ ਵੱਡੇ ਤੇ ਅਹਿਮ ਮੁੱਦਿਆਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਆਓ ਸੁਣਦੇ ਹਾਂ।
Punjab ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ, ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਨੇ ਦਿੱਤੇ ਜਾਣਗੇ। ਸੋ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ। ਔਰ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾ ਗਾ, Punjab ਜਾਣਦਾ ਗਾ ਕਿ ਲਾਸਟ ਵੀਕ ਵਿੱਚ, ਲਾਸਟ ਹਫਤੇ ਵੀ ਤਿੰਨ ਸੌ ਚੌਂਤੀ ਕਰੋੜ ਰੁਪਇਆ, ਤਿੰਨ ਸੌ ਚੌਂਤੀ ਕਰੋੜ ਰੁਪਇਆ ਜਿਹੜਾ ਉਹ Punjab ਦੀਆਂ ਪੰਚਾਇਤਾਂ ਨੂੰ, Punjab ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ, Punjab ਦੀਆਂ ਪੰਚਾਇਤ ਸਮਿਤੀ ਨੂੰ Punjab ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ। ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਾ ਕਿ Punjab ਜਿਹੜਾ ਰੰਗਲਾ Punjab ਬਣੂਗਾ, ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵਧ ਰਹੇ ਨੇ। ਅਸੀਂ ਪਿੰਡਾਂ ਦਾ, ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਹਾਂਗੇ। ਕਿਸੇ ਵੀ ਪਿੰਡ ਨੂੰ ਅਸੀਂ ਅਧੂਰਾ ਨਹੀਂ ਰਹਿਣ ਦੇਵਾਂਗੇ। ਇਹ ਲਗਭਗ ਤਿੰਨ ਹਜ਼ਾਰ ਤੋਂ ਉੱਪਰ ਸਟੇਡੀਅਮ Punjab 'ਚ ਬਣ ਰਹੇ ਨੇਗੇ, ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ, ਉਹਨਾਂ ਸਟੇਡੀਅਮ ਦੇ ਰਾਹੀਂ ਓਲੰਪਿਕਸ ਤੱਕ ਉਹਨਾਂ ਦੇ ਕਦਮ ਜਿਹੜੇ ਵਧਣ, ਉਹਦੇ ਲਈ Punjab ਸਰਕਾਰ ਲੱਗੀ ਹੋਈ ਹੈਗੀ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜਾ ਅਸੀਂ ਦੋ ਸੌ ਤੇਰਾਂ ਕਰੋੜ ਰੁਪਏ ਜਾਰੀ ਕੀਤਾ ਗਾ, ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾਗਾ, ਛੋਟੇ ਛੋਟੇ ਕੰਮ ਹੁੰਦੇ ਨੇ, ਉਹਨਾਂ ਲਈ ਜਾਰੀ ਕੀਤਾ ਗਾ। ਸੋ ਇਸ ਤੋਂ ਬਿਨਾਂ Punjab 'ਚ ਪੂਰਾ Punjab ਜਾਣਦਾਗਾ ਕਿ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ ਉਹ Punjab 'ਚ ਬਣ ਰਹੀਆਂ ਨੇਗੀਆਂ। ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ Punjab ਜਿਹੜਾ ਅੱਗੇ ਵਧ ਰਿਹਾ ਹੈਗਾ। ਇਹ ਨਹੀਂ ਕੋਈ ਇਲੈਕਸ਼ਨ ਈਅਰ ਹੈਗਾ, ਪਰ ਲੇਕਿਨ ਅਸੀਂ ਤਾਂ ਇਲੈਕਸ਼ਨ ਈਅਰ ਤੋਂ ਪਹਿਲਾਂ ਹੀ ਜਿਹੜਾ ਹੈਗਾ ਪਹਿਲੇ ਸਾਲ ਤੋਂ ਹੀ ਸਟਾਰਟ ਕੀਤਾ ਸੀ। ਪਹਿਲੇ ਸਾਲ ਸਾਡੀ ਪਹਿਲੀ ਗਰੰਟੀ ਪੂਰੀ ਹੋਈ ਸੀ, ਦੂਜੀ ਗਰੰਟੀ ਪੂਰੀ ਹੋਈ ਸੀ, ਤੀਜੀ ਗਰੰਟੀ ਪੂਰੀ ਹੋਈ ਸੀ। ਸੋ ਹੁਣ ਇਹ ਜਿਹੜਾ ਵਿਕਾਸ ਆ ਉਹ ਲਗਾਤਾਰ ਜਾਰੀ ਆ। ਸੋ ਮੈਂ ਇੱਕ ਵਾਰ ਫੇਰ ਸਾਰੇ ਸਰਪੰਚ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਔਰ ਦੂਸਰਾ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਗਾ ਸਾਡੇ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਰੰਗਲਾ Punjab ਜਿਹੜਾ ਸਕੀਮ ਆ ਉਹ ਬਣਾਈ ਕਿ ਰੰਗਲਾ Punjab ਜਿਹੜਾ ਉਹਦੇ ਚ ਬਜਟ ਅਸੀਂ ਰੱਖਿਆ। ਸੋ ਉਹ ਅੱਜ ਬਜਟ ਦੇ ਵਿੱਚੋਂ ਇਹ ਦੋ ਸੌ ਤੇਰਾਂ ਕਰੋੜ ਰੁਪਏ ਦੀ ਜਿਹੜੀ ਆ ਪਹਿਲੀ ਕਿਸ਼ਤ ਜਾਰੀ ਹੋਈ ਹੈ, ਕਿਉਂਕਿ ਟੋਟਲ ਬਜਟ ਜਿਹੜਾ ਸੀਗਾ ਉਹ ਪੰਜ ਸੌ ਪਚਾਸੀ ਕਰੋੜ ਦਾ ਸੀ। ਟੋਟਲ ਬਜਟ ਪੰਜ ਸੌ ਪਚਾਸੀ ਕਰੋੜ ਰੁਪਏ ਦਾ ਸੀ। ਹਲੇ ਵੀ ਕਾਫੀ ਸਾਰੇ ਹਲਕਿਆਂ ਤੋਂ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਆ ਰਹੀ ਆ। ਉਹ ਲਿਖ ਲਿਖ ਜਿੱਦਾਂ ਭੇਜਦੇ ਨੇ, ਕਮੇਟੀਆਂ ਉਹਨੇ ਰਿਕਮੈਂਡ ਕਰ ਰਹੀਆਂ ਨੇਗੀਆਂ, ਜਿਹੜੀ ਕਮੇਟੀ ਬਣੀ ਆ ਉਸ ਹਿਸਾਬ ਦੇ ਨਾਲ ਅਸੀਂ ਪੈਸੇ ਰਿਲੀਜ਼ ਕਰਦੇ ਹਾਂ। ਪਰ ਲੇਕਿਨ ਅੱਜ ਅਸੀਂ ਦੋ ਸੌ ਤੇਰਾਂ ਕਰੋੜ ਰੁਪਏ ਜਿਹੜੇ ਨੇਗੇ ਉਹ ਵੱਖ-ਵੱਖ ਪੰਚਾਇਤਾਂ ਦੇ ਖਾਤਿਆਂ 'ਚ ਭੇਜ ਚੁੱਕੇ ਹਾਂ।
Punjab ਦੇ ਵਿੱਚ ਦਸੰਬਰ ਦੀ ਸ਼ੁਰੂਆਤ ਦੇ ਵਿੱਚ ਠੰਡ ਹੋਰ ਵੀ ਵਧੇਗੀ। ਦੱਸ ਦਿੰਦੇ ਹਾਂ ਕਿ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਤੇ ਤਾਜ਼ਾ ਅਪਡੇਟ ਸਾਂਝੀ ਕੀਤੀ ਗਈ ਹੈ। Punjab ਦੇ ਵਿੱਚ ਮੌਸਮ ਨੇ ਅਚਾਨਕ ਕਰਵਟ ਲਈ ਹੈ, ਜਿਸ ਦੇ ਨਾਲ ਰਾਤ ਨੂੰ ਕਹਿਰ ਦੀ ਠੰਡ ਮਹਿਸੂਸ ਹੋਣ ਲੱਗੀ। Punjab ਤੇ ਛੱਤੀਸਗੜ੍ਹ ਦੇ ਵਿੱਚ ਹੁਣ ਰਾਤਾਂ ਠੰਡੀਆਂ ਹੋ ਗਈਆਂ ਹਨ ਤੇ ਪਹਾੜਾਂ ਤੇ ਹੋ ਰਹੀ ਤਾਜ਼ਾ ਬਰਫ਼ਬਾਰੀ ਦਾ ਅਸਰ Punjab ਵਿੱਚ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਮੌਸਮ ਖੁਸ਼ਕ ਅਤੇ ਕੋਹਰੇ ਦੀ ਵੀ ਸੰਭਾਵਨਾ ਹੈ ਤੇ ਮੌਸਮ ਵਿਗਿਆਨੀਆਂ ਦਾ ਮੰਨਣਾ ਹੈ ਕਿ ਨਵੰਬਰ ਦੇ ਅੰਤ ਜਾਂ ਦਸੰਬਰ ਦੀ ਸ਼ੁਰੂਆਤ ਦੇ ਵਿੱਚ ਮੀਂਹ ਪੈ ਸਕਦਾ ਹੈ ਤੇ ਉੱਥੇ ਹੀ ਸੂਬੇ ਵਿੱਚ ਹਰ ਰੋਜ਼ ਤਾਪਮਾਨ ਦੇ ਵਿੱਚ ਇੱਕ ਤੋਂ ਦੋ ਡਿਗਰੀ ਦੀ ਮਾਮੂਲੀ ਗਿਰਾਵਟ ਜਾਰੀ ਰਹਿ ਸਕਦੀ ਹੈ। ਜੇ ਪਿਛਲੇ ਚੌਵੀ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦਾ ਘੱਟੋ ਘੱਟ ਤਾਪਮਾਨ ਸਿਫਰ ਇਸ਼ਾਰਿਆ ਤਿੰਨ ਡਿਗਰੀ ਸੈਲਸੀਅਸ ਘਟਿਆ ਹੈ, ਜੋ ਕਿ ਆਮ ਨਾਲੋਂ ਦੋ ਇਸ਼ਾਰਿਆ ਦੋ ਡਿਗਰੀ ਘੱਟ ਹੈ, ਜਦਕਿ ਬਠਿੰਡਾ ਸਭ ਤੋਂ ਠੰਡਾ ਰਿਹਾ ਤੇ ਜਿੱਥੇ ਘੱਟੋ ਘੱਟ ਤਾਪਮਾਨ ਚਾਰ ਡਿਗਰੀ ਸੈਲਸੀਅਸ ਸੀ। ਜੀ ਹਾਂ, ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਵੀ ਸੁਧਾਰ ਦੀ ਉਮੀਦ ਕੀਤੀ ਜਾ ਸਕਦੀ ਹੈ। ਫਿਲਹਾਲ ਸੂਬੇ ਦੇ ਸਾਰੇ ਸ਼ਹਿਰਾਂ ਵਿੱਚ ਹਵਾ ਪ੍ਰਦੂਸ਼ਿਤ ਹੈ, ਜਿਸ ਦਾ ਏ ਕਿਊ ਆਈ ਸੌ ਤੋਂ ਉੱਪਰ ਦੱਸਿਆ ਜਾ ਰਿਹਾ ਹੈ ਤੇ ਇਸ ਸਮੇਂ ਰਾਜ ਦੇ ਉੱਤਰ ਪੱਛਮੀ ਜ਼ਿਲ੍ਹਿਆਂ ਵਿੱਚ, ਜਿਨ੍ਹਾਂ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ ਸ਼ਾਮਿਲ ਹਨ, ਦੇ ਵਿੱਚ ਰਾਤ ਦਾ ਤਾਪਮਾਨ ਚਾਰ ਤੋਂ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਜਾ ਰਿਹਾ ਹੈ। ਤੇ ਉਧਰ ਹੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹਰਿਆਣਾ ਦੇ ਖਿਡਾਰੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਥੇ ਸੋਲਾਂ ਸਾਲਾ ਕੌਮੀ ਬਾਸਕਟਬਾਲ ਖਿਡਾਰੀ ਹਾਰਦਿਕ ਰਾਠੀ ਦੇ ਪਰਿਵਾਰ ਨਾਲ ਦੁੱਖ ਵੰਡਾਇਆ, ਜਿਸ ਦੀ ਬੀਤੇ ਦਿਨ ਪਿੰਡ ਦੇ ਖੇਡ ਮੈਦਾਨ ਵਿੱਚ ਅਭਿਆਸ ਦੌਰਾਨ ਅਚਾਨਕ ਬਾਸਕਟਬਾਲ ਦਾ ਪੋਲ ਡਿੱਗਣ ਕਾਰਨ ਮੌਤ ਹੋ ਗਈ ਸੀ। ਇਸ ਘਟਨਾ ਨੂੰ ਪੂਰੇ ਦੇਸ਼ ਲਈ ਜਗਤ ਸਦਮੇ ਵਿੱਚ ਹੈ। ਉਹਨਾਂ ਨੇ ਕਿਹਾ ਕਿ ਰਾਠੀ ਦੇ ਮਾਪਿਆਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਦੇਸ਼ ਦਾ ਨਾਮ ਰੌਸ਼ਨ ਕਰਨ ਦੇ ਲਈ ਅਭਿਆਸ ਕਰਨ ਗਏ ਪੁੱਤ ਦੀ ਲਾਸ਼ ਘਰ ਆਵੇਗੀ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਨੂੰ ਖੇਡਾਂ ਨਾਲ ਪਿਆਰ ਹੈ ਤੇ ਜਿਸ ਕਰਕੇ ਉਹ ਮ੍ਰਿਤਕ ਖਿਡਾਰੀ ਦੇ ਪਰਿਵਾਰ ਨਾਲ ਦੁੱਖ ਦੀ ਇਸ ਘੜੀ ਵਿੱਚ ਅਫਸੋਸ ਕਰਨ ਆਏ ਸਨ। ਮੁੱਖ ਮੰਤਰੀ ਨੇ ਕਿਹਾ ਕਿ ਇਹ ਬੜੀ ਮੰਦਭਾਗੀ ਗੱਲ ਹੈ ਕਿ ਪਿੰਡ ਵਾਸੀਆਂ ਨੇ ਬਾਸਕਟਬਾਲ ਮੈਦਾਨ ਦੀ ਖਸਤਾ ਹਾਲਤ ਬਾਰੇ ਕਈ ਵਾਰ ਸ਼ਿਕਾਇਤਾਂ ਵੀ ਦਿੱਤੀਆਂ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ, ਜਿਸ ਕਰਕੇ ਹਰਿਆਣਾ ਸਰਕਾਰ ਨੂੰ ਇਸ ਲਾਪਰਵਾਹੀ ਲਈ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਮੁੱਖ ਮੰਤਰੀ ਨੇ ਪੀੜਤ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਅਤੇ ਢੁਕਵਾਂ ਮੁਆਵਜ਼ਾ ਦੇਣ ਦੀ ਮੰਗ ਵੀ ਕੀਤੀ ਹੈ। Punjab ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਹੈ ਤੇ ਇਸ ਦੇ ਮੱਦੇ ਹੀ ਨਜ਼ਰ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਆਪੋ ਆਪਣੇ ਬਿਆਨ ਸਾਹਮਣੇ ਆ ਰਹੇ ਹੈ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤੇ ਇਸ ਦੇ ਮੱਦੇ ਹੀ ਨਜ਼ਰ raja warring ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਮੁਬਾਰਕਬਾਦ ਵੀ ਦਿੱਤੀ ਗਈ ਹੈ ਤੇ ਕੁਝ ਆਪਣਾ ਪੱਖ ਵੀ ਜਿਹੜਾ ਸਾਹਮਣੇ ਰੱਖਿਆ ਗਿਆ, ਤੇ ਆਓ ਸੁਣਦੇ ਹਾਂ।
ਆਖਿਰ BJP ਨੂੰ ਝੁਕਣਾ ਹੀ ਪਿਆ। ਆਖਿਰ ਆਰਐਸਐਸ ਦੇ ਜਿਹੜੇ ਮੂੰਹ ਮੋੜੇ, ਉਹ Punjab ਦੇ ਨੌਜਵਾਨ ਬੱਚਿਆਂ ਨੇ ਮੋੜੇ। ਮੈਂ ਉਹਨਾਂ ਬਹਾਦਰ ਬੱਚਿਆਂ ਦੀ, ਜਿਨ੍ਹਾਂ ਲੋਕਾਂ ਨੇ ਪੁਲਿਸ ਦੀ ਪਰਵਾਹ ਨਾ ਕਰਦੇ ਹੋਏ ਔਰ ਜਿਸ ਪ੍ਰਕਾਰ ਦੀਆਂ ਫੋਰਸਿਸ ਉੱਥੇ ਲਾ ਕੇ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸਟੂਡੈਂਟਸ ਨੂੰ, ਲੇਕਿਨ ਉਹਨਾਂ ਨੇ ਰੱਤੀ ਭਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਆਇਆ। ਇਹ ਨਿਰੋਲ ਜਿੱਤ Punjab ਦੇ ਸਟੂਡੈਂਟਸ ਦੀ ਜਿੱਤ ਹੈ, ਉਹਨਾਂ ਬੱਚੇ ਤੇ ਬੱਚੀਆਂ ਦੀ ਜਿੱਤ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸੰਘਰਸ਼ ਦੇ ਵਿੱਚ ਬਿਨਾਂ ਪਰਵਾਹ ਕੀਤੇ ਹੋਏ ਉਹਨਾਂ ਨੇ ਇਸ ਸੰਘਰਸ਼ ਦੀ ਲੜਾਈ ਲੜੀ ਔਰ ਅੱਜ ਇਹ ਉਹਨਾਂ ਦੀ ਜਿੱਤ ਹੋਈ ਹੈ। ਜਾਣਬੁੱਝ ਕੇ BJP Punjab ਦੇ ਲੋਕਾਂ ਨੂੰ ਵਾਰ-ਵਾਰ ਟੈਸਟ ਕਰਦੀ ਹੈ, ਵਾਰ-ਵਾਰ ਇਮਤਿਹਾਨ ਲਿਆ ਜਾ ਰਿਹਾ ਹੈ। ਇਹ ਸ਼ੁਰੂਆਤ Punjab ਦੇ ਕਿਸਾਨਾਂ ਦੇ ਵੱਲ ਹੋਈ ਸੀ, ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਫਿਰ ਬੀਬੀਐਮਬੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਫਿਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਦੇਣਾ, ਫਿਰ Punjab ਯੂਨੀਵਰਸਿਟੀ ਦਾ ਨਾਂ ਬਦਲਣ ਦੀ ਕੋਸ਼ਿਸ਼ ਕਰਨੀ ਔਰ ਫਿਰ ਸੈਨੇਟ ਤੇ ਸਿੰਡੀਕੇਟ ਦੇ ਇਲੈਕਸ਼ਨ ਬੰਦ ਕਰਾਉਣੇ, ਔਰ ਇਹ ਸਾਰਾ ਕੰਮ ਵਾਰ-ਵਾਰ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਹੈ। ਕੱਲ ਪਰਸੋਂ ਦੀ ਖਬਰ ਸੀਗੀ, ਆਰਟੀਕਲ ਦੋ ਸੌ ਚਾਲੀ ਦੇ ਤਹਿਤ ਇੱਕ ਸੌ ਇਕੱਤੀਵੀਂ ਸੋਧ ਲੈ ਕੇ ਆ ਰਹੇ ਹੈ, ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ। Punjab ਤੋਂ ਚੰਡੀਗੜ੍ਹ ਖੋਹਣ ਦੇ ਮਨਸੂਬੇ ਸਨ, ਜਿਹੜਾ ਕਿਹਾ ਕਿ ਹੁਣ ਅਸੀਂ ਬਿੱਲ ਨਹੀਂ ਲੈ ਕੇ ਆਵਾਂਗੇ। ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਅਗਰ Punjab ਨਾਲ ਤੁਸੀਂ ਜ਼ਿਆਦਤੀ ਕਰੋਗੇ, ਕੋਈ ਵਿਅਕਤੀ ਬਖਸ਼ੇਗਾ ਨਹੀਂ। ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ, ਕਿਸ ਪਾਰਟੀ ਨਾਲ ਹੈ, ਕਿਸ ਜਾਤੀ ਨਾਲ ਹੈ। ਉਹ Punjab ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ। ਔਰ ਦੁਬਾਰਾ ਫੇਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹੁੰਦਾ ਹਾਂ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਹਾਂ, ਮੈਂ ਸਿਰ ਝੁਕਾਉਣਾ ਹੈ।
ਕਿ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ ਹੈ। ਔਰ ਅੱਜ ਤੋਂ ਬਾਅਦ ਦੁਬਾਰਾ ਜੁਰਅਤ ਵੀ ਨਾ ਕਰਿਓ, ਇੱਥੇ ਆਰਐਸਐਸ ਨਹੀਂ ਚੱਲੇਗੀ। ਦੇਸ਼ ਭਰ 'ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ, ਲੇਕਿਨ Punjab ਦੇ ਅੰਦਰ ਆਰਐਸਐਸ ਦੇ ਅੱਗੇ Punjab ਦੇ ਲੋਕ ਝੁਕਣਗੇ ਨਹੀਂ। ਬਹੁਤ ਬਹੁਤ ਮੁਬਾਰਕਾਂ ਨੌਜਵਾਨ ਸਾਥੀਓ।
ਤੇ ਉਧਰ ਹੀ ਲੋਕਾਂ ਦੀ ਰੋਜ਼ੀ ਰੋਟੀ ਤੇ ਵੀ ਜਿਹੜਾ ਕਿ ਵੱਡਾ ਖਤਰਾ ਮੰਡਰਾ ਰਿਹਾ। ਜੀ ਹਾਂ, ਦੱਸ ਦਿੰਦੇ ਹਾਂ ਕਿ ਕੁਝ ਸਬਜ਼ੀਆਂ ਦੇ ਭਾਅ ਇੰਨੇ ਜ਼ਿਆਦਾ ਵਧਦੇ ਹੋਏ ਨਜ਼ਰ ਆ ਰਹੇ ਨੇ ਕਿ ਆਮ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਦਿੱਲੀ ਐਨਸੀਆਰ ਦੇ ਵਿੱਚ ਵਧਦੀਆਂ ਟਮਾਟਰ ਦੀਆਂ ਕੀਮਤਾਂ ਤੋਂ ਰਾਹਤ ਦੇਣ ਦੇ ਲਈ ਕੇਂਦਰ ਸਰਕਾਰ ਨੇ ਸਬਸਿਡੀ ਵਾਲੇ ਜਨਤਾ ਬ੍ਰਾਂਡ ਦੇ ਟਮਾਟਰ ਵੇਚਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਅੱਸੀ ਤੋਂ ਪਾਰ ਕੀਮਤ ਵਧੀ ਹੋਈ ਹੈ ਤੇ ਕਈ ਖੇਤਰਾਂ ਵਿੱਚ ਪ੍ਰਚੂਨ ਕੀਮਤਾਂ ਅੱਸੀ ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵੱਧ ਜਾਣ ਤੋਂ ਬਾਅਦ ਖਪਤਕਾਰ ਮਾਮਲਿਆਂ ਦੇ ਮੰਤਰਾਲੇ ਨੇ ਐਨ ਸੀ ਸੀ ਐਫ ਰਾਹੀਂ ਟਮਾਟਰ ਬਵੰਜਾ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉਪਲਬਧ ਕਰਵਾਉਣ ਦਾ ਫੈਸਲਾ ਕੀਤਾ ਹੈ। ਇਸ ਪਹਿਲਕਦਮੀ ਦਾ ਵਿਸਥਾਰ ਆਉਣ ਵਾਲੇ ਦਿਨਾਂ ਵਿੱਚ ਹੋਰ ਰਾਜਾਂ ਵਿੱਚ ਕੀਤਾ ਜਾਵੇਗਾ। ਆਂਧਰ ਪ੍ਰਦੇਸ਼ ਅਤੇ ਕਰਨਾਟਕ ਵਿੱਚ ਚੱਕਰਵਾਤ ਮੋਟਾ ਕਾਰਨ ਆਈ ਭਾਰੀ ਬਾਰਿਸ਼ ਅਤੇ ਤੇਜ਼ ਹਵਾਵਾਂ ਨੇ ਫਸਲਾਂ ਨੂੰ ਨੁਕਸਾਨ ਪਹੁੰਚਾਇਆ, ਜਿਸ ਕਾਰਨ ਸਪਲਾਈ ਵਿੱਚ ਮੁਸ਼ਕਲਾਂ ਆ ਰਹੀਆਂ ਨੇ। ਇਸ ਤੋਂ ਬਾਅਦ ਕੀਮਤਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ। ਇਸ ਸਮੇਂ ਦੌਰਾਨ ਦੇਸ਼ ਦੇ ਵਿੱਚ ਟਮਾਟਰ ਦੀ ਸਪਲਾਈ ਆਮ ਤੌਰ ਤੇ ਸੁਚਾਰੂ ਹੁੰਦੀ ਹੈ, ਪਰ ਫਸਲ ਖਰਾਬ ਹੋ ਜਾਣ ਕਾਰਨ ਬਾਜ਼ਾਰ ਦੇ ਵਿੱਚ ਅਚਾਨਕ ਉਥਲ-ਪੁਥਲ ਦੀ ਸਥਿਤੀ ਵੀ ਜਿਹੜੀ ਬਣ ਗਈ ਹੈ। ਤੇ ਸਰਕਾਰ ਨੇ ਕਿਹਾ ਕਿ ਸਬਸਿਡੀ ਵਾਲੇ ਟਮਾਟਰ ਉਦੋਂ ਤੱਕ ਵੇਚੇ ਜਾਣਗੇ ਜਦੋਂ ਤੱਕ ਪ੍ਰਚੂਨ ਕੀਮਤਾਂ ਚਾਲੀ ਤੋਂ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਾਇਰੇ ਵਿੱਚ ਨਹੀਂ ਆਉਂਦੀਆਂ। ਦਿੱਲੀ ਵਿੱਚ ਕਈ ਥਾਵਾਂ ਤੇ ਮੋਬਾਈਲ ਵੈਨਾਂ ਅਤੇ ਸਟਾਲਾਂ ਰਾਹੀਂ ਵਿਕਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕ੍ਰਿਸ਼ੀ ਭਵਨ, ਆਰਕੇ ਪੁਰਮ, ਸਾਕੇਤ, ਨਹਿਰੂ ਪਲੇਸ, ਖਾਰੀ ਬਾਉਲੀ, ਰੋਹਿਣੀ, ਦਵਾਰਕਾ ਅਤੇ ਨੋਇਡਾ ਸ਼ਾਮਿਲ ਹਨ। ਐਮਪੀ ਸਾਹਨੀ ਨੂੰ ਲੈ ਕੇ ਇੱਕ ਨਵੀਂ ਖਬਰ ਸਾਹਮਣੇ ਆਈ ਹੈ। Punjab ਤੋਂ ਰਾਜ ਸਭਾ ਮੈਂਬਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ Punjab ਯੂਨੀਵਰਸਿਟੀ ਸੈਨੇਟ ਦੀਆਂ ਚੋਣਾਂ ਦੇ ਸ਼ਡਿਊਲ ਨੂੰ ਮਨਜ਼ੂਰੀ ਦੇਣ ਦੇ ਲਈ ਉਪ ਰਾਸ਼ਟਰਪਤੀ ਦਾ ਧੰਨਵਾਦ ਕੀਤਾ। ਡਾਕਟਰ ਸਾਹਨੀ ਨੇ ਕੱਲ੍ਹ ਵੀ ਨਵੀਂ ਦਿੱਲੀ ਵਿੱਚ ਭਾਰਤ ਦੇ ਉਪ ਰਾਸ਼ਟਰਪਤੀ ਅਤੇ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਚਾਂਸਲਰ ਸੀ ਪੀ ਰਾਧਾਕ੍ਰਿਸ਼ਨਨ ਨਾਲ ਮੁਲਾਕਾਤ ਕਰਕੇ ਸੈਨੇਟ ਚੋਣਾਂ ਦੇ ਸ਼ਡਿਊਲ ਨੂੰ ਮਨਜ਼ੂਰੀ ਦੇਣ ਦੇ ਲਈ ਉਹਨਾਂ ਦੇ ਦਖਲ ਦੀ ਬੇਨਤੀ ਕੀਤੀ ਸੀ। ਡਾਕਟਰ ਸਾਹਨੀ ਨੇ ਇਹਨਾਂ ਚੋਣਾਂ ਦੇ ਪ੍ਰੋਗਰਾਮ ਦਾ ਐਲਾਨ ਕਰਨ ਦੇ ਲਈ ਉਪ ਰਾਸ਼ਟਰਪਤੀ ਦਾ ਦਿਲੋਂ ਧੰਨਵਾਦ ਵੀ ਕੀਤਾ। ਇੱਥੇ ਦੱਸ ਦਈਏ ਕਿ ਹੁਣ Punjab ਯੂਨੀਵਰਸਿਟੀ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਰਸਤਾ ਕਲੀਅਰ ਹੋ ਗਿਆ। ਉਪ ਰਾਸ਼ਟਰਪਤੀ ਨੇ ਸੈਨੇਟ ਚੋਣਾਂ ਕਰਵਾਉਣ ਦੇ ਲਈ ਮਨਜ਼ੂਰੀ ਦੇ ਦਿੱਤੀ ਹੈ। ਬਲਾਈਂਡ ਮਹਿਲਾ ਵੀਸੀ ਜੇਤੂ ਟੀਮ ਨੂੰ ਮਿਲੇ ਰਾਹੁਲ ਗਾਂਧੀ। ਭਾਰਤੀ ਕ੍ਰਿਕਟ ਦੀਆਂ ਪ੍ਰਾਪਤੀਆਂ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਜੁੜ ਗਿਆ। ਜੀ ਹਾਂ, ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਨਵੀਂ ਦਿੱਲੀ ਸਥਿਤ ਦਸ ਜਨਪਥ ਵਿਖੇ ਬਲਾਈਂਡ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦੀ ਜੇਤੂ ਭਾਰਤੀ ਮਹਿਲਾ ਕ੍ਰਿਕਟ ਟੀਮ ਨਾਲ ਮੁਲਾਕਾਤ ਕੀਤੀ।
ਛੱਬੀ ਨਵੰਬਰ ਦੀ ਦੇਰ ਸ਼ਾਮ ਨੂੰ ਆਯੋਜਿਤ ਇਸ ਸਵਾਗਤ ਸਮਾਰੋਹ ਦੇ ਦੌਰਾਨ ਰਾਹੁਲ ਗਾਂਧੀ ਨੇ ਟੀਮ ਦੀ ਪ੍ਰਸ਼ੰਸਾ ਕੀਤੀ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਖਿਡਾਰੀਆਂ ਦਾ ਧੀਰਜ, ਅਨੁਸ਼ਾਸਨ ਅਤੇ ਅਸਧਾਰਨ ਖੇਡ ਭਾਵਨਾ ਪੂਰੇ ਦੇਸ਼ ਲਈ ਪ੍ਰੇਰਨਾਦਾਇਕ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਟੀਮ ਦੀ ਇਹ ਇਤਿਹਾਸਕ ਜਿੱਤ ਸਾਹਸ ਅਤੇ ਅਸੀਮ ਭਾਵਨਾਵਾਂ ਦਾ ਜੀਵੰਤ ਸੰਦੇਸ਼ ਹੈ। ਉਹਨਾਂ ਨੇ ਕਿਹਾ ਕਿ ਭਾਰਤ ਨੂੰ ਇਨ੍ਹਾਂ ਧੀਆਂ ਤੇ ਬਹੁਤ ਮਾਣ ਹੈ। ਪੰਜਾਬੀ ਰੈਪਰ ਪਰਮ ਨੇ ਰਚਿਆ ਇਤਿਹਾਸ। ਜਿਹਾਂ ਦੱਸ ਦਿੰਦੇ ਹਾਂ ਕਿ ਇਸ ਵੇਲੇ ਇਹ ਕਾਫੀ ਜ਼ਿਆਦਾ ਜਿਹੜੀ ਕਿ ਮਸ਼ਹੂਰ ਵੀ ਹੈ ਤੇ ਕਾਫੀ ਕਲਾਕਾਰਾਂ ਦੇ ਵੱਲੋਂ ਇਸ ਨੂੰ ਸਪੋਰਟ ਵੀ ਕੀਤੀ ਜਾ ਰਹੀ ਹੈ। Punjab ਦੇ ਮੋਗਾ ਜ਼ਿਲ੍ਹੇ ਦੇ ਪਿੰਡ ਦੁਨੇਕੇ ਦੀ ਰਹਿਣ ਵਾਲੀ ਉੱਨੀ ਸਾਲਾ ਪੰਜਾਬੀ ਰੈਪਰ ਪਰਮ ਨੇ ਸੰਗੀਤ ਦੀ ਦੁਨੀਆ ਵਿੱਚ ਇੱਕ ਇਤਿਹਾਸਕ ਪ੍ਰਾਪਤੀ ਦਰਜ ਕੀਤੀ ਹੈ। ਉਹ ਸਪੋਟੀਫਾਈ ਦੇ ਗਲੋਬਲ ਵਾਇਰਲ ਪੰਜਾਹ ਚਾਰਟ ਦੇ ਵਿੱਚ ਸਿਖਰ ਤੇ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਕਲਾਕਾਰ ਬਣ ਗਈ ਹੈ। ਪਰਮ ਦੇ ਡੈਬਿਊ ਸਿੰਗਲ that girl ਨੇ ਰਿਲੀਜ਼ ਹੋਣ ਤੇ ਸਿਰਫ ਦੋ ਹਫ਼ਤਿਆਂ ਬਾਅਦ ਹੀ ਗਲੋਬਲ ਹੈਸ਼ਟੈਗ ਵਨ ਸਥਾਨ ਹਾਸਲ ਕਰ ਲਿਆ ਸੀ। ਇਹ ਗੀਤ ਮਨੀ ਸੰਧੂ ਦੁਆਰਾ ਤਿਆਰ ਕੀਤਾ ਗਿਆ ਹੈ ਤੇ ਪਰਮ ਦੀ ਅਸਲ ਆਵਾਜ਼, ਰੋ ਰਾਅ ਵੋਕਲਸ ਅਤੇ ਪ੍ਰਮਾਣਿਕ ਪੰਜਾਬੀ ਰੈਪਰ ਸ਼ੈਲੀ ਨੇ ਦੁਨੀਆ ਭਰ ਦੇ ਸਰੋਤਿਆਂ ਨਾਲ ਤਾਲਮੇਲ ਬਣਾਇਆ ਹੈ, ਜਿਸ ਕਾਰਨ ਉਹ ਸੰਗੀਤ ਉਦਯੋਗ ਦੇ ਵਿੱਚ ਇੱਕ ਵਿਲੱਖਣ ਆਵਾਜ਼ ਵਜੋਂ ਉੱਭਰੀ ਹੈ। ਦੁਨੀਆ ਭਰ ਦੇ ਪ੍ਰਸ਼ੰਸਕ ਉਹਨਾਂ ਦੀ ਪ੍ਰਤਿਭਾ ਅਤੇ ਮੌਲਿਕਤਾ ਦਾ ਜਸ਼ਨ ਮਨਾ ਰਹੇ ਹਨ। ਪਰਮ ਦੇ ਇਸ ਸ਼ਾਨਦਾਰ ਪ੍ਰਾਪਤੀ ਨੂੰ ਦਰਸਾਉਣ ਦੇ ਲਈ ਸਪੋਟੀਫਾਈ ਨੇ ਨਿਊਯਾਰਕ ਦੇ ਟਾਈਮ ਸਕੁਏਅਰ ਤੇ ਆਪਣੇ ਇਕੁਅਲ ਬਿਲਬੋਰਡ ਤੇ ਪਰਮ ਨੂੰ ਪ੍ਰਦਰਸ਼ਿਤ ਕਰਕੇ ਉਹਨਾਂ ਦਾ ਸਨਮਾਨ ਵੀ ਕੀਤਾ ਹੈ ਤੇ ਇਹ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਇਹ ਵਿਸ਼ਾਲ ਗਲੋਬਲ ਸਪੌਟਲਾਈਟ ਨਾ ਸਿਰਫ ਉਹਨਾਂ ਦੀ ਸੰਗੀਤਕ ਸਫਲਤਾ ਨੂੰ ਉਜਾਗਰ ਕਰਦੀ ਹੈ, ਬਲਕਿ ਇਹ ਪ੍ਰਤਿਭਾਸ਼ਾਲੀ ਮਹਿਲਾ ਕਲਾਕਾਰਾਂ ਨੂੰ ਦੁਨੀਆ ਭਰ ਵਿੱਚ ਉਤਸ਼ਾਹਿਤ ਕਰਨ ਦੇ ਇਕੁਅਲ ਮੁਹਿੰਮ ਦੇ ਮਿਸ਼ਨ ਨੂੰ ਵੀ ਦਰਸਾਉਂਦੀ ਹੈ। ਬਾਲੀਵੁੱਡ ਦੇ ਹਿੱਟ ਕਲਾਕਾਰ ਅਕਸ਼ੇ ਕੁਮਾਰ ਦੇ ਵੱਲੋਂ ਸੀਐਮ ਭਜਨ ਲਾਲ ਸ਼ਰਮਾ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਇੱਕ ਅਚਾਨਕ ਚਾਰਟਰ ਫਲਾਈਟ ਰਾਹੀਂ ਜੈਪੁਰ ਪਹੁੰਚੇ ਤੇ ਜੈਪੁਰ ਹਵਾਈ ਅੱਡੇ ਤੋਂ ਉਹ ਸਿੱਧੇ ਮੁੱਖ ਮੰਤਰੀ ਨਿਵਾਸ ਗਏ, ਜਿੱਥੇ ਉਹਨਾਂ ਨੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨਾਲ ਮੁਲਾਕਾਤ ਕੀਤੀ। ਦੋਵਾਂ ਵਿਚਕਾਰ ਲਗਭਗ ਅੱਧਾ ਘੰਟਾ ਤੱਕ ਮੁਲਾਕਾਤ ਚੱਲੀ, ਜਿਸ ਤੋਂ ਬਾਅਦ ਉਹ ਮੁੰਬਈ ਦੇ ਲਈ ਰਵਾਨਾ ਹੋ ਗਏ ਤੇ ਮੁੱਖ ਮੰਤਰੀ ਨੇ ਅਕਸ਼ੇ ਕੁਮਾਰ ਨੂੰ ਊਂਠ ਵਾਲੀ ਇੱਕ ਰਿਵਾਇਤੀ ਰਾਜਸਥਾਨੀ ਕਲਾਕ੍ਰਿਤੀ ਵੀ ਭੇਂਟ ਕੀਤੀ। ਮੀਟਿੰਗ ਦੌਰਾਨ ਰਾਜਸਥਾਨ ਦੇ ਵਿੱਚ ਫਿਲਮ ਸ਼ੂਟਿੰਗ, ਪ੍ਰਮੋਸ਼ਨ ਅਤੇ ਫਿਲਮ ਉਦਯੋਗ ਦੇ ਵਿਸਥਾਰ ਸੰਬੰਧੀ ਸਕਾਰਾਤਮਕ ਚਰਚਾਵਾਂ ਦੀਆਂ ਸੰਭਾਵਨਾਵਾਂ ਹਨ। ਮੁੱਖ ਮੰਤਰੀ ਨੂੰ ਮਿਲਣ ਤੋਂ ਬਾਅਦ ਅਕਸ਼ੇ ਕੁਮਾਰ ਨੇ ਕਿਹਾ, ਮੈਂ ਆਪਣੇ ਕਰੀਅਰ ਵਿੱਚ ਇੱਥੇ ਕਈ ਫਿਲਮਾਂ ਦੀ ਸ਼ੂਟਿੰਗ ਕੀਤੀ ਹੈ ਤੇ ਹੋਰ ਫਿਲਮਾਂ ਦੀ ਸ਼ੂਟਿੰਗ ਲਈ ਇੱਥੇ ਆਉਣ ਦੀ ਉਮੀਦ ਹੈ। ਜੈਪੁਰ ਵਿੱਚ ਬੁਨਿਆਦੀ ਢਾਂਚੇ ਵਿੱਚ ਬਹੁਤ ਸਾਰੇ ਬਦਲਾਅ ਆਏ ਹਨ ਅਤੇ ਚੀਜ਼ਾਂ ਬਹੁਤ ਤੇਜ਼ੀ ਨਾਲ ਅੱਗੇ ਵਧੀਆਂ ਹਨ।
ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।